ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਅਤੇ ਫੱਗਣ ਮਹੀਨੇ ਦੀ ਸੰਗਰਾਂਦ ਨੂੰ ਮੁੱਖ ਰੱਖਦਿਆਂ ਚੇਤ ਸਿੰਘ ਨਗਰ ਸਾਹਮਣੇ ਦਾਣਾ ਮੰਡੀ ਲੁਧਿਆਣਾ ਦੇ ਵਿੱਚ ਭਗਤ ਰਵਿਦਾਸ ਮਹਾਰਾਜ ਜੀ ਦੇ ਪਾਰਕ ਦੇ ਵਿੱਚ ਸਮੂਹ ਸੰਗਤਾਂ ਦੇ ਵੱਲੋਂ ਚਾਹ ਅਤੇ ਰਸ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਸਮੂਹ ਸੰਗਤਾਂ ਦੇ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਮੁਬਾਰਕਾਂ ਦਿੰਦੇ ਹੋਏ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਦੱਸੇ ਹੋਏ ਮਾਰਗ ਉੱਤੇ ਚੱਲਣ ਦਾ ਸੰਦੇਸ਼ਾ ਦਿੱਤਾ। ਇਸ ਮੌਕੇ ਤੇ ਹੋਈ ਗੱਲਬਾਤ ਅੱਗੇ ਕੀ ਕਿਹਾ, ਆਓ ਸੁਣਦੇ ਹਾਂ ਇੱਕ ਰਿਪੋਰਟ।
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਸੰਗਰਾਂਦ ਦੇ ਮੌਕੇ ਤੇ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ। ਅੱਜ ਸੰਗਰਾਂਦ ਦਾ ਦਿਹਾੜਾ ਸਾਡੇ ਮੁਹੱਲਾ ਚੇਤ ਨਗਰ ਦੇ ਸੰਗਤਾਂ ਵੱਲੋਂ ਭਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਰਕ ਵਿਖੇ ਅੱਜ ਚਾਹ ਦਾ ਲੰਗਰ ਲਾਇਆ ਗਿਆ। ਸੋ ਧੰਨਵਾਦੀ ਹਾਂ ਸਾਰੀ ਸੰਗਤ ਦੇ ਜੋ ਉਪਰਾਲਾ ਕਰਦੇ ਨੇ। ਪਿੱਛੇ ਵੀ ਅਸੀਂ ਭਗਤ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜੇ ਤੇ ਲੰਗਰ ਦੀ ਸੇਵਾ ਸੰਗਤਾਂ ਵੱਲੋਂ ਕੀਤੀ ਗਈ ਸੀ। ਸੋ ਬਹੁਤ ਵੱਡਾ ਉਪਰਾਲਾ ਕਰਦੇ ਨੇ ਸਾਰੇ, ਚਾਹੇ ਸਾਡੇ ਬਜ਼ੁਰਗ ਨੇ, ਚਾਹੇ ਸਾਡੇ ਵੀਰ ਨੇ, ਭਰਾ ਨੇ, ਬਹੁਤ ਵੱਡੀ ਇਹ ਇੱਕ ਸੇਵਾ ਕਰਦੇ ਨੇ, ਸਮਾਜ ਦੀ ਸੇਵਾ ਕਰਦੇ ਨੇ। ਸੋ ਗੁਰੂ ਅੱਗੇ ਬੇਨਤੀ ਹੈ ਵੀ ਇੱਦਾਂ ਹੀ ਸੇਵਾ ਕਰਦੇ ਰਹਿਣ। ਸੋ ਇਸ ਪਾਰਕ ਦਾ ਨਾਂ ਇੱਦਾਂ ਹੀ ਰੋਸ਼ਨ ਹੁੰਦਾ ਰਹੇ।
ਸੂਬਾ ਸਰਕਾਰ ਵੱਲੋਂ ਵੀ ਜਿਹੜਾ ਕਿ ਅਨਾਉਂਸ ਕੀਤਾ ਗਿਆ ਕਿ ਮਤਲਬ ਹਰ ਸਾਲ ਜਿਹੜਾ ਕਿ ਛੇ ਸੌ ਪੰਜਾਹ ਜਿਹੜਾ ਸਮਾਗਮ ਜਿਹੜਾ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ, ਕਾਫੀ ਅਹ, ਕੀਤਾ ਜਾ ਰਿਹਾ ਇਸ ਵੱਲੋਂ।
ਸੋ ਸੰਗਤ 'ਚ ਬੜਾ ਬੜਾ ਉਤਸ਼ਾਹ ਹੈ ਛੇ ਸੌ ਪੰਜਾਹਵੇਂ ਸਮਾਗਮ ਤੇ, ਇਹ ਬਹੁਤ ਵੱਡਾ ਉਤਸ਼ਾਹ। ਸੋ ਰਲ ਮਿਲ ਕੇ ਆਪਾਂ ਨੂੰ ਵੀ ਸਹਿਯੋਗ ਕਰਕੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਪਾ ਕੇ ਇਹ ਮਨਾਉਣਾ ਚਾਹੀਦਾ।
ਤੇ ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਕੀ
ਨੌਜਵਾਨਾਂ ਨੂੰ ਬੇਨਤੀ ਹੈ ਵੀ ਜੋ ਵੀ ਇਹ ਨਸ਼ੇ ਦਾ ਦਰਿਆ ਚੱਲਦਾ ਪਿਆ, ਉਹਨੂੰ ਛੱਡ ਕੇ ਗੁਰੂ ਸਾਹਿਬ ਦੇ ਲੜ ਲੱਗੋ, ਸੰਗਤ ਦੀ ਸੇਵਾ ਕਰੋ, ਆਪਣੇ ਮਾਂ-ਬਾਪ ਦੀ ਸੇਵਾ ਕਰੋ ਔਰ ਸਮਾਜ ਨੂੰ ਇੱਕ ਨਵੀਂ ਸੇਧ ਦਿਓ। ਕਿਉਂਕਿ ਜੋ ਨੌਜਵਾਨ ਪੀੜ੍ਹੀ ਆ, ਸੋ ਇਹ ਕੁਛ ਮੋਬਾਈਲਾਂ ਨੇ ਇਹਨਾਂ ਦਾ ਦਿਮਾਗ ਖਰਾਬ ਕਰਤਾ, ਕੁਛ ਇਹਨਾਂ ਦਾ ਆਪਣਾ ਰੁਝਾਨ ਉੱਧਰ ਨੂੰ ਵੱਧ ਗਿਆ, ਇੱਕ ਦੂਜੇ ਨੂੰ ਦੇਖ ਕੇ ਉਸ ਲੱਤ ਵੱਲ ਭੱਜ ਲੈਂਦੇ ਆ ਸਾਰੇ। ਸੋ ਇਹਨਾਂ ਨੂੰ ਬੇਨਤੀ ਹੈ, ਸੋ ਆਪਣਾ ਕੀਮਤੀ ਸਮਾਂ, ਜੋ ਵੀ ਸਮਾਂ ਪਰਮਾਤਮਾ ਨੇ ਉਹਨਾਂ ਨੂੰ ਬਖਸ਼ਿਆ, ਉਹਦੇ ਵਿੱਚੋਂ ਨਿਕਲ ਕੇ, ਇਹਦੇ ਵਿੱਚੋਂ ਨਸ਼ੇ ਵਿੱਚੋਂ ਨਿਕਲ ਕੇ ਆਪਣੇ ਮਾਂ-ਬਾਪ ਦੀ ਸੇਵਾ ਕਰਨ ਤੇ ਸਮਾਜ ਦੀ ਸੇਵਾ ਕਰਨ।
ਹੋਰ ਕਿਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਉਪਰਾਲੇ ਕਰਨੇ ਚਾਹੀਦੇ, ਜਿਵੇਂ ਸਮਾਜ ਦੇ ਵਿੱਚ ਜਿੰਨੀਆਂ ਕੁਰੀਤੀਆਂ ਨੇ ਸਾਡੇ, ਉਹਨਾਂ ਵਾਸਤੇ ਇਹਨਾਂ ਨੂੰ ਯੋਗਦਾਨ ਪਾਉਣਾ ਚਾਹੀਦਾ, ਕਿਉਂਕਿ ਨੌਜਵਾਨ ਪੀੜ੍ਹੀ ਇਹ ਨਸ਼ਾ ਮੁਕਤ ਹੈ, ਨਸ਼ੇ ਨੂੰ ਦੂਰ ਕਰ ਸਕਦੀ ਹੈ ਤੇ ਨਵਾਂ ਜਿਹੜਾ ਪੰਜਾਬ ਬਣਾ ਸਕਦੀ ਹੈ।
ਇੱਕ ਤਾਂ ਮਾਘ ਦਾ ਮਹੀਨਾ ਸਮਾਪਤ ਹੋਇਆ, ਫੱਗਣ ਅੱਜ ਮਹੀਨਾ ਜਿਹੜਾ ਸੰਗਰਾਂਦ ਦਾ ਦਿਨ ਆ, ਬਹੁਤ ਵਧੀਆ ਭਾਗਾਂ ਵਾਲਾ ਮਹੀਨਾ, ਸਾਰਿਆਂ ਵਾਸਤੇ ਸੁੱਖ ਸ਼ਾਂਤੀ ਲੈ ਕੇ ਆਵੇ। ਤੇ ਨਾਲ ਹੀ ਅੱਜ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਯਾਦ ਦੇ ਵਿੱਚ ਇੱਕ ਮਹੱਲੇ ਵਿੱਚ ਪਾਰਕ ਦਾ ਉਦਘਾਟਨ ਕੀਤਾ, ਬੂਟੇ ਲਗਾਏ ਨੇ। ਤਾਂ ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਕਿਉਂਕਿ ਆਉਣ ਵਾਲੇ ਇੱਥੇ ਜਿੰਨੇ ਵੀ ਸੰਗਤ ਹੈਗੀ ਆ, ਬਜ਼ੁਰਗ ਬੀਬੀਆਂ, ਉਹ ਇੱਥੇ ਘੁੰਮਣ ਫਿਰਨ ਉਹਨਾਂ ਨੂੰ ਕੋਈ ਜਗ੍ਹਾ ਨਹੀਂ ਸੀ। ਇਸ ਕਰਕੇ ਕਿ ਇਹ ਪਾਰਕ ਦਾ ਜਰੀਆ ਬਣ ਜੂਗਾ ਇਕੱਠੇ ਬਹਿਣ ਦਾ।
ਇਹ ਕਿਹੜਾ ਮਹੱਲਾ ਜੀ ਇਹ ਮਤਲਬ ਆਪਣੇ?
ਇਹ ਮਹੱਲਾ ਚੇਤ ਸਿੰਘ।
ਤੇ ਮਤਲਬ ਪਹਿਲਾਂ ਕੋਈ ਪਾਰਕ ਹੈ ਨਹੀਂ ਸੀਗੀ ਜੀ?
ਪਹਿਲਾਂ ਇੱਕ ਪਾਰਕ ਬਣੀ ਸੀ, ਅੱਗੇ ਇੱਕ ਬਣੀ ਹੋਈ ਹੈਗੀ ਆ। ਉੱਥੇ ਇੱਧਰੋਂ ਸਾਰੇ ਬੀਬੀ ਬਜ਼ੁਰਗ ਉੱਥੇ ਕਈਆਂ ਤੋਂ ਜਾਣਾ ਔਖਾ ਲੱਗਦਾ, ਉਹਨਾਂ ਨੂੰ ਇੱਥੇ ਨੇੜੇ ਬਣ ਜੂਗੀ ਇੱਕ ਪਾਰਕ, ਬਹਿਣ ਦੀ ਸਹੂਲਤ ਮਿਲ ਜੂਗੀ।
ਤੇ ਪਾਰਕ ਦੇ ਵਿੱਚ ਹੋਰ ਵੀ ਮਤਲਬ ਸਹੂਲਤਾਂ ਦਿੱਤੀਆਂ ਜਾਣਗੀਆਂ, ਜਿਸ ਤਰ੍ਹਾਂ ਜਾਂ ਮਤਲਬ ਕੋਈ
ਓਪਨ ਜਿਮ ਦਾ ਓਪਨ ਜਿਮ ਦਾ ਬੈਂਸ ਸਾਹਿਬ ਨੂੰ ਕਹਾਂਗੇ ਕਿ ਓਪਨ ਜਿਮ ਸਾਨੂੰ ਇੱਕ ਲਵਾਇਆ ਜਾਵੇ, ਸ਼ਾਇਦ ਉਹ ਜਲਦੀ ਸਾਡੀ ਮਹੱਲਿਆਂ ਦੀ ਦਿਲੀ ਕਾਮਨਾ ਪੂਰੀ ਹੋਈ ਜਾਵੇ।